ਇੱਕ ਪਾਸੇ cbi ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ, DIG Harcharan Singh Bhullar ਤੇ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ ਗਿਆ, ਮੌਕੇ ਤੇ ਦਬੋਚਿਆ ਗਿਆ। ਲੇਕਿਨ ਜਦੋਂ ਘਰ ਦੀ ਤਲਾਸ਼ੀ ਲਈ ਤਾਂ cbi ਦੇ ਸਰਵ ਉੱਚ ਅਧਿਕਾਰੀਆਂ ਦੇ ਤੋਤੇ ਉੱਡ ਗਏ ਕਿ ਭਾਈ DIG ਨੇ ਇੰਨਾ ਪੈਸਾ ਕਮਾਇਆ ਕਿੱਥੋਂ? DIG ਦੀ ਸੈਲਰੀ ਹੁੰਦੀ ਹੈ 2,16,000 ਰੁਪਏ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। DIG Harcharan Bhullar, Punjab police ਦਾ DIG ਰੰਗੇ ਹੱਥੋਂ ਗ੍ਰਿਫਤਾਰ ਕੀਤਾ ਗਿਆ ਸੀ। ਹਰਚਰਨ ਸਿੰਘ ਭੁੱਲਰ ਦੇ ਘਰੋਂ 5 ਕਰੋੜ ਜ਼ੇਵਰਾਤ, ਕੀਮਤੀ ਘੜੀਆਂ ਤੇ ਬਹੁਤ ਜ਼ਿਆਦਾ ਜਿਹੜਾ ਦੌਲਤ ਹੈ ਉਹ ਬਰਾਮਦ ਕੀਤੀ ਗਈ ਹੈ। ਪੰਜਾਬ ਦੇ ਇਸ DIG ਦੀ ਇੱਕ ਤਾਜਰ ਨੇ ਸ਼ਿਕਾਇਤ ਕੀਤੀ ਸੀ, ਸਕ੍ਰੈਪ ਡੀਲਰ ਨੇ, ਉਹਦੇ ਕੋਲੋਂ 8 ਲੱਖ ਰੁਪਇਆ ਮੰਗਦਾ ਸੀ ਤੇ ਉਹਨੇ cbi ਨੂੰ ਸ਼ਿਕਾਇਤ ਕਰ ਦਿੱਤੀ ਤੇ cbi ਨੇ ਬੜਾ ਹੀ ਵੱਡਾ ਐਕਸ਼ਨ ਕੀਤਾ ਹੈ ਪੰਜਾਬ ਦੇ DIG ਦੇ ਖਿਲਾਫ। ਇਹ ਕੀ ਮਾਮਲਾ ਹੈ? DIG ਨੂੰ ਗ੍ਰਿਫਤਾਰ ਕਰਨ ਦੇ ਵੇਲੇ ਕੀ ਕੁਝ ਬਰਾਮਦ ਕੀਤਾ ਗਿਆ ਹੈ? DIG ਦਾ ਕੇਸ ਜਿਹੜਾ ਹੈ, ਉਹਦੀ ਕੀ ਅਪਡੇਟ ਹੈ? ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਇੱਕ ਪਾਸੇ cbi ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ, DIG Harcharan Singh Bhullar ਤੇ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ ਗਿਆ, ਮੌਕੇ ਤੇ ਦਬੋਚਿਆ ਗਿਆ। ਲੇਕਿਨ ਜਦੋਂ ਘਰ ਦੀ ਤਲਾਸ਼ੀ ਲਈ ਤਾਂ cbi ਦੇ ਸਰਵ ਉੱਚ ਅਧਿਕਾਰੀਆਂ ਦੇ ਤੋਤੇ ਉੱਡ ਗਏ ਕਿ ਭਾਈ DIG ਨੇ ਇੰਨਾ ਪੈਸਾ ਕਮਾਇਆ ਕਿੱਥੋਂ? DIG ਦੀ ਸੈਲਰੀ ਹੁੰਦੀ ਹੈ 2,16,000 ਰੁਪਏ। ਜੇ ਗੱਲ ਕਰੀਏ 2,16,000 ਰੁਪਏ ਪੰਜਾਬੀਓ ਬਹੁਤ ਜ਼ਿਆਦਾ ਹੁੰਦਾ ਹੈ। ਜੇਕਰ ਇਸ ਅਫਸਰ ਦਾ ਢਿੱਡ ਅਤੇ ਇਸ ਦੇ ਬੱਚਿਆਂ ਦਾ, ਇਸ ਦੇ ਪਰਿਵਾਰਕ ਮੈਂਬਰਾਂ ਦਾ ਜੇਕਰ 2,16,000 ਦੇ ਨਾਲ ਢਿੱਡ ਨਹੀਂ ਭਰਦਾ ਤੇ ਭਾਵੇਂ ਇਸ ਨੂੰ ਹੋਰ ਕਰੋੜਾਂ ਰੁਪਏ ਦੇ ਦਿਓ, ਇਹਨਾਂ ਦੀ ਭੁੱਖ ਤੇ ਇਹਨਾਂ ਦਾ ਢਿੱਡ ਫਿਰ ਵੀ ਨਹੀਂ ਭਰਿਆ ਜਾਣਾ। ਲੇਕਿਨ ਧੰਨ ਚਿਹਰਾ ਹੈ ਆਕਾਸ਼ ਬਤਰਾ ਦਾ, ਜਿਸ ਨੇ ਵੱਡੀ ਕਾਰਵਾਈ ਕਰਵਾਈ। ਕਾਰਵਾਈ ਕਰਵਾਉਣੀ ਬਣਦੀ ਵੀ ਸੀ, ਕਿਉਂਕਿ ਇਹ DIG Harcharan Singh Bhullar Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਚਹੇਤਾ ਸੀ। 50 ਕਰੋੜ ਰੁਪਏ ਦੀ ਜਾਇਦਾਦ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਨੇ cbi ਦੇ ਸਰਵ ਉੱਚ ਅਧਿਕਾਰੀਆਂ ਵੱਲੋਂ। ਹਾਲਾਂਕਿ ਆਕਾਸ਼ ਬਤਰਾ ਵਿਜੀਲੈਂਸ ਨੂੰ ਵੀ ਇਹ ਜਾਣਕਾਰੀ ਦੇ ਸਕਦਾ ਸੀ। ਆਕਾਸ਼ ਬਤਰਾ ਨੇ ਸੋਚਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੰਡਰ ਹੈ ਵਿਜੀਲੈਂਸ ਅਤੇ DIG ਜਿਹੜੇ ਹਰਚਰਨ ਸਿੰਘ ਭੁੱਲਰ ਨੇ, ਉਹ ਖਾਸਮ ਖਾਸ ਨੇ ਸੁਖਬੀਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਹੋ ਸਕਦਾ ਹੈ ਕਿ ਇਸ ਮਾਮਲੇ ਨੂੰ ਬਾਅਦ ਵਿੱਚ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇ, ਲੇਕਿਨ DIG Harcharan Singh Bhullar ਤੇ ਆਕਾਸ਼ ਬੱਤਰਾ ਨੇ ਜੋ ਕਾਰਵਾਈ ਕਰਵਾਈ, ਉਹ ਕਰਾਉਣੀ ਬਣਦੀ ਵੀ ਸੀ। ਅੱਜ ਤਾਂ DIG ਦੇ ਸ਼ਿਕਾਰ ਬਣੇ ਆਕਾਸ਼ ਬੱਤਰਾ। ਲੱਗਦਾ ਕਿ DIG ਨੇ ਅਜਿਹੇ ਕਿੰਨੇ ਹੀ ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ, ਆਮ ਲੋਕਾਂ ਕੋਲੋਂ ਧੱਕੇ ਤੇ ਜਬਰਨ ਪੈਸਾ ਵਸੂਲਿਆ ਹੋਵੇ, ਯਾਨੀ ਕਿ 50 ਕਰੋੜ ਰੁਪਏ, 50 ਕਰੋੜ ਦੀ ਜਾਇਦਾਦ ਦੇ ਖੁਲਾਸੇ ਪਹਿਲੇ ਹਵਾਲੇ ਵਿੱਚ ਹੋਏ ਨੇ। ਹਾਲੇ cbi ਵਾਲੇ ਕਹਿੰਦੇ ਨੇ ਕਿ ਤੇਲ ਅਤੇ ਤੇਲ ਦੀ ਧਾਰ ਵੇਖੋ। ਤੇ ਦੂਸਰੇ ਪਾਸੇ ਇਹ ਉਹੀ DIG ਹੈ ਹਰਚਰਨ ਸਿੰਘ ਭੁੱਲਰ, ਜਿਸ ਨੇ ਬਿਕਰਮ Majithia ਦੇ ਕੋਲੋਂ ਐਨਡੀਪੀਐਸ ਦੇ ਪਰਚੇ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਨੂੰ ਲੈ ਕੇ ਪੁੱਛਗਿੱਛ ਕੀਤੀ ਸੀ। ਤੇ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ DIG Harcharan Singh ਜੇਕਰ ਆਮ ਕਾਰੋਬਾਰੀਆਂ ਨੂੰ ਦਬਾਉਂਦਾ ਹੈ, ਉਹਨਾਂ ਦੇ ਕੋਲੋਂ ਮਹੀਨਾ ਲੈਂਦਾ ਹੈ, ਤਾਂ ਫਿਰ ਬਿਕਰਮ Majithia ਦੇ ਕੋਲੋਂ ਪੈਸੇ ਜ਼ਰੂਰ ਲਏ ਹੋਣਗੇ ਤੇ ਬਿਕਰਮ Majithia ਦਾ ਪੈਸਾ ਵੀ DIG Harcharan Singh Bhullar ਦੇ ਘਰ ਹੋਵੇਗਾ, ਕਿਉਂਕਿ ਜੰਗ ਨਸ਼ਿਆਂ ਵਿਰੁੱਧ, ਕਿਉਂਕਿ DIG Harcharan Singh Bhullar ਪਹਿਲ ਦੇ ਆਧਾਰ ਤੇ ਵੱਡੀਆਂ ਕਾਰਵਾਈਆਂ ਕਰਦੇ ਰਹੇ। ਤੇ ਜੇਕਰ ਇਹ ਆਮ ਲੋਕਾਂ ਦੇ ਨਾਲ ਪੰਜਾਬ ਦੇ ਕਾਰੋਬਾਰੀਆਂ ਦੇ ਕੋਲੋਂ ਮਹੀਨਾ ਲੈਂਦੇ ਨੇ, ਤਾਂ ਫਿਰ ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ ਕਿ ਇਹਨਾਂ ਨੇ ਬਿਕਰਮ Majithia ਦੇ ਕੋਲੋਂ ਮੰਗ ਨਾ ਕੀਤੀ ਹੋਵੇ ਜਾਂ ਬਿਕਰਮ Majithia ਦੇ ਕੋਲੋਂ ਪੈਸੇ ਨਾ ਲਏ ਹੋਣ। ਇਸ ਕਰਕੇ ਬਿਕਰਮ Majithia ਵਾਰ-ਵਾਰ ਕਹਿ ਰਹੇ ਨੇ ਕਿ ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਮੇਰੇ ਖਿਲਾਫ ਨਾ ਤੱਥ ਨੇ, ਨਾ ਦਲੀਲਾਂ ਨੇ, ਨਾ ਅਪੀਲਾਂ ਨੇ, ਨਾ ਕੋਈ ਰਿਪੋਰਟ ਹੈ। ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਬਿਕਰਮ Majithia ਨੇ ਚੁਣੌਤੀ ਦਿੱਤੀ ਹੈ, ਲੇਕਿਨ ਜੇਕਰ DIG Harcharan Singh Bhullar ਨੇ ਬਿਕਰਮ ਮਜੀਠੀਏ ਦੇ ਕੇਸ ਨੂੰ ਹੌਲਾ ਕੀਤਾ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਿਕਰਮ Majithia ਨੂੰ ਜ਼ਮਾਨਤ ਮਿਲਦੀ ਹੈ, ਤਾਂ ਉਹ ਸਭ ਤੋਂ ਵੱਡਾ ਰੋਲ ਹੋਵੇਗਾ DIG Harcharan Singh Bhullar ਦਾ। ਜੇਕਰ ਚੈਲੰਜ ਸਹੀ ਕਰਦੇ ਨੇ ਤੇ ਜਾਂ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਕਿਉਂਕਿ ਪੁੱਛਗਿੱਛ ਤਾਂ DIG Harcharan Singh Bhullar ਹੋਣਾਂ ਵੱਲੋਂ ਕੀਤੀ ਗਈ, it means case ਨੂੰ ਹੌਲਾ ਕਰ ਦਿੱਤਾ ਗਿਆ ਹੋਵੇਗਾ। ਤੇ ਦੂਸਰੇ ਪਾਸੇ ਜਿਹੜੇ ਨੇ ED ਦੀ ਐਂਟਰੀ ਨੇ DIG ਦੇ ਨਾਲ ਨਾਲ ਮੰਤਰੀਆਂ ਅਤੇ ਵਿਧਾਇਕਾਂ ਦੇ ਵੀ ਸਾਹ ਸੁਕਾ ਦਿੱਤੇ ਨੇ, ਕਿਉਂਕਿ DIG ਇਕੱਲਾ ਨਹੀਂ। ਜੇ ਅੱਜ DIG ਮਹੀਨਾ ਪੰਜਾਬ ਦੇ ਕਾਰੋਬਾਰੀਆਂ ਕੋਲ ਲੈ ਰਿਹਾ, ਕਿਸੇ ਕੋਲ 5 ਲੱਖ, ਕਿਸੇ ਕੋਲ 8 ਲੱਖ, ਕਿਸੇ ਕੋਲ 10 ਲੱਖ, ਕਿਸੇ ਕੋਲ 2 ਲੱਖ, ਕਿਸੇ ਕੋਲ 3 ਲੱਖ, ਤੇ ਇਹ ਪੈਸਾ ਵੰਡਿਆ ਵੀ ਜਾਂਦਾ ਹੋਵੇਗਾ ਕਿ DIG ਕੱਲਾ ਆਪਣੀ ਜੇਬ ਦੇ ਵਿੱਚ ਪਾ ਕੇ ਨਹੀਂ ਰੱਖਦੇ ਹੋਣਗੇ। ਦੂਸਰੀ ਗੱਲ ਵੇਖੋ, ਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੋਲੇ, ਨਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਬੋਲੇ, ਨਾ ਮੰਤਰੀ, ਨਾ ਵਿਧਾਇਕ, ਨਾ ਸ਼੍ਰੋਮਣੀ ਅਕਾਲੀ ਦਲ ਵਾਲੇ, ਨਾ ਭਾਰਤੀ ਜਨਤਾ ਪਾਰਟੀ ਵਾਲੇ, ਨਾ ਕਾਂਗਰਸ ਪਾਰਟੀ ਵਾਲੇ, ਸਿਰਫ ਸੁਖਪਾਲ ਸਿੰਘ ਖਹਿਰਾ ਨੇ ਵਿਰੋਧ ਕੀਤਾ DIG Harcharan Singh Bhullar ਦਾ, ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਚਹੇਤਾ ਹੈ। ਆਖਰਕਾਰ ਉਹ ਕਿਹਦੀ ਸ਼ਹਿ ਦੇ ਵਿੱਚ ਐਡੇ ਵੱਡੇ ਐਨੇ ਇੰਨੀ ਮੋਟੀ ਰਕਮ ਵਸੂਲ ਕਰ ਰਿਹਾ ਸੀ, ਜਿਸ ਨੂੰ ਉਹ ਮਹੀਨਾ ਕਹਿੰਦਾ ਸੀ, ਜਿਸ ਨੂੰ ਉਹ ਚਾਹ ਪਾਣੀ ਕਹਿੰਦਾ ਸੀ। ਤੇ cbi ਨੂੰ ਸ਼ਿਕਾਇਤ ਕੀਤੀ ਗਈ। ਹਾਲਾਂਕਿ ਆਕਾਸ਼ ਬਤਰਾ ਨੇ ਵੀ ਸਿਕਿਉਰਿਟੀ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੇਰੀ ਜਾਨ ਨੂੰ ਵੀ ਖਤਰਾ ਹੈ। ਪੰਜਾਬ ਤੇ ਹਰਿਆਣਾ ਦੀ ਕੋਰਟ ਨੇ ਕਿਹਾ ਕਿ ਆਕਾਸ਼ ਬਤਰਾ ਨੂੰ ਬਿਨਾਂ ਇਨ ਬਿਨ ਉਸ ਨੂੰ ਸਿਕਿਉਰਿਟੀ ਦਿੱਤੀ ਜਾਵੇ। ਤੇ ਦੂਸਰੇ ਪਾਸੇ ਕਿਆਸ ਲਗਾਈਆਂ ਜਾਈਆਂ ਨੇ ਲੱਗੇ ED ਦੀ ਐਂਟਰੀ ਪੰਜਾਬ ਦੇ ਵਿੱਚ ਹੋ ਚੁੱਕੀ ਹੈ। ਬਿਕਰਮ Majithia ਤੇ ਹਰਚਰਨ ਸਿੰਘ ਭੁੱਲਰ ਦੀ ਕੀ ਗੱਲਬਾਤ ਹੋਈ ਹੈ ਪੁੱਛਗਿੱਛ ਵੇਲੇ? ਤੇ ਦੂਸਰੇ ਪਾਸੇ DIG ਨੇ ਕਈਆਂ ਮੰਤਰੀਆਂ ਤੇ ਵਿਧਾਇਕਾਂ ਅਤੇ ਛੋਟੇ-ਮੋਟੇ ਅਫਸਰਾਂ ਦੇ ਵੀ ਸਾਹ ਸੁਕਾ ਦਿੱਤੇ ਨੇ। ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ cbi ਅਤੇ ED ਵੱਡੇ ਖੁਲਾਸੇ ਕਰੇਗੀ DIG Harcharan Singh Bhullar ਨੂੰ ਲੈ ਕੇ, ਕਿਉਂਕਿ ਹਰਚਰਨ ਸਿੰਘ ਭੁੱਲਰ ਐਟਲੀਸਟ 17 ਦਿਨ ਦੇ ਰਿਮਾਂਡ ਤੇ ਚਲੇ ਗਏ ਨੇ। ਇਹ ਮਾਮਲਾ cbi ਠੰਡੇ ਬਸਤੇ ਵਿੱਚ ਨਹੀਂ ਪਾਵੇਗੀ। cbi ਲਗਾਤਾਰ DIG Harcharan Singh Bhullar ਦੇ ਕੋਲੋਂ ਪੁੱਛਗਿੱਛ ਕਰੇਗੀ। ਦੱਸਿਆ ਜਾ ਰਿਹਾ ਹੈ ਕਿ DIG ਦੇ ਨਾਲ ਕਈ ਮੰਤਰੀ, ਕਈ ਵਿਧਾਇਕ ਅਤੇ ਕਈ ਹੋਰ ਵੱਡੇ ਅਫਸਰ ਵੀ cbi ਦੀ ਰਡਾਰ ਤੇ ਹੋਣਗੇ ਆਉਣ ਵਾਲੇ ਦਿਨਾਂ ਵਿੱਚ। ਧੰਨਵਾਦ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਪੰਜਾਬ ਪੁਲਿਸ ਦਾ DIG Harcharan Singh Bhullar ਲੋਕਾਂ ਕੋਲੋਂ ਭੱਤਾ ਵਸੂਲ ਕਰਦਾ ਸੀ, ਮਹੀਨਾ ਵਸੂਲ ਕਰਦਾ ਸੀ। ਕਿਸੇ ਕੋਲੋਂ 8 ਲੱਖ, ਕਿਸੇ ਕੋਲੋਂ 5 ਲੱਖ, ਕਿਸੇ ਕੋਲੋਂ 2 ਲੱਖ। 50 ਕਰੋੜ ਦੀ ਪ੍ਰਾਪਰਟੀ ਦਾ ਮਾਲਕ DIG Harcharan Singh Bhullar ਤੇ ਇੱਕ ਸਕ੍ਰੈਪ ਡੀਲਰ ਕੋਲੋਂ 8 ਲੱਖ ਮੰਗਦੇ ਰੰਗੇ ਹੱਥੋਂ ਫੜਿਆ ਗਿਆ। ਉਹਨੇ cbi ਨੂੰ ਕੰਪਲੇਨ ਕੀਤੀ। cbi ਨੇ ਹਰਚਰਨ ਸਿੰਘ ਭੁੱਲਰ ਦੇ ਘਰ ਜਦੋਂ ਛਾਪਾ ਮਾਰਿਆ ਤੇ ਕੀਮਤੀ ਘੜੀਆਂ ਬਰਾਮਦ ਹੋਈਆਂ, 5 ਕਰੋੜ ਦੀ ਰਕਮ ਉੱਥੇ ਬਰਾਮਦ ਹੋਈ, ਜ਼ੇਵਰਾਤ ਬਰਾਮਦ ਹੋਏ ਤੇ ਤਰ੍ਹਾਂ ਤਰ੍ਹਾਂ ਦੇ ਦੌਲਤਾਂ ਜਿਹੜੀਆਂ ਨੇ ਹਰਚਰਨ ਸਿੰਘ ਭੁੱਲਰ ਦੇ ਘਰੋਂ ਬਰਾਮਦ ਹੋਈਆਂ। ਤੇ cbi ਇਸ ਮਾਮਲੇ ਨੂੰ ਠੰਡੇ ਬਸਤੇ 'ਚ ਨਹੀਂ ਪਾਏਗੀ। cbi ਦੇ ਨਾਲ ਨਾਲ ED ਨੇ ਵੀ ਇਸ ਕੇਸ ਦੇ ਵਿੱਚ ਐਂਟਰੀ ਕਰ ਲਈ ਹੈ ਤੇ ਇਹ ਦੋਵੇਂ ਏਜੰਸੀਆਂ ਮਿਲ ਕੇ DIG Bhullar ਦੀ ਇਨਵੈਸਟੀਗੇਸ਼ਨ ਕਰਨਗੀਆਂ। ਇਹ ਹੀ ਵਜ੍ਹਾ ਹੈ ਕਿ ਵੱਡੇ ਵੱਡੇ ਸਿਆਸਤਦਾਨ, ਵੱਡੇ ਵੱਡੇ ਪੁਲਿਸ ਦੇ ਅਫੀਸਰ, ਉਹਨਾਂ ਦੇ ਸਾਹ ਸੁੱਕ ਗਏ ਨੇ, ਕਿਉਂਕਿ DIG Harcharan Singh Bhullar ਕੱਲਾ ਹਫਤਾ ਨਹੀਂ ਸੀ ਖਾਂਦਾ, ਉਹ ਹਫਤਾ ਡਿਸਟਰੀਬਿਊਟ ਕਰਦਾ ਸੀ। ਸਿਆਸਤਦਾਨ ਵੀ ਪੈਸੇ ਲੈਂਦੇ ਸਨ। ਆਮ ਆਦਮੀ ਪਾਰਟੀ ਤੇ ਵੀ ਇਲਜ਼ਾਮ ਲਾਇਆ ਜਾ ਰਿਹਾ, ਕਾਂਗਰਸ ਤੇ ਇਲਜ਼ਾਮ ਲਾਇਆ ਜਾ ਰਿਹਾ ਤੇ ਪੁਲਿਸ ਦੇ ਵੱਡੇ ਵੱਡੇ ਅਧਿਕਾਰੀਆਂ ਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਆਮ ਲੋਕਾਂ ਨੂੰ ਤੰਗ ਕੀਤਾ ਜਾਂਦਾ ਸੀ, ਆਮ ਲੋਕਾਂ ਕੋਲੋਂ ਪੈਸੇ ਲਏ ਜਾਂਦੇ ਸਨ। ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਪੁਲਿਸ ਵਾਲੇ ਕਿਸ ਤਰ੍ਹਾਂ ਲੋਕਾਂ ਦੇ ਨਾਲ ਧੱਕਾ ਕਰਦੇ ਨੇ, ਲੋਕਾਂ ਨੂੰ ਝੂਠਿਆਂ ਕੇਸਾਂ 'ਚ ਫਸਾ ਕੇ ਉਹਨਾਂ ਕੋਲੋਂ ਪੈਸਾ ਲੈਂਦੇ ਨੇ। ਲੇਕਿਨ ਹਰਚਰਨ ਸਿੰਘ ਭੁੱਲਰ ਨੂੰ ਪੱਕਾ ਹੱਥ ਪਾਇਆ cbi ਨੇ ਤੇ cbi ਇਸ ਮਾਮਲੇ ਦੀ ਤਹਿ ਤੱਕ ਜਾਏਗੀ, ਇੱਕ ਇੱਕ ਕਿਰਦਾਰ ਸਾਹਮਣੇ ਆਏਗਾ। ਅਰਵਿੰਦ ਕੇਜਰੀਵਾਲ ਤੋਂ ਲੈ ਕੇ ਭਗਵੰਤ ਮਾਨ ਤੱਕ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਫੇਵਰਟ ਪੁਲਿਸ ਅਫੀਸਰ ਸੀ। ਦੂਸਰੇ ਪਾਸੇ ਬਿਕਰਮ ਸਿੰਘ Majithia ਦੀ ਇਨਵੈਸਟੀਗੇਸ਼ਨ ਵੀ ਹਰਚਰਨ ਸਿੰਘ ਭੁੱਲਰ ਨੇ ਕੀਤੀ ਤੇ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ ਇਹਨੇ ਬਿਕਰਮ ਸਿੰਘ Majithia ਕੋਲੋਂ ਵੀ ਪੈਸੇ ਲਏ ਹੋਣੇ ਨੇ ਤੇ ਬਿਕਰਮ ਸਿੰਘ Majithia ਦਾ ਕੇਸ ਵੀਕ ਕਰ ਦਿੱਤਾ ਹੋਣਾ ਤਾਂ ਕਿ ਬਿਕਰਮ ਸਿੰਘ Majithia ਨੂੰ ਘੱਟੋ ਘੱਟ ਜ਼ਮਾਨਤ ਤੇ ਮਿਲ ਸਕੇ। ਤੁਸੀਂ ਕੀ ਸੋਚਦੇ ਹੋ, punjab police ਦਾ ਜਿਹੜਾ DIG ਫੜਿਆ ਗਿਆ ਹੈ, ਇਸ ਮਾਮਲੇ ਦੇ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।